ਫਿਰ ਵੀ ਕੀ ਸੋਚੀ ਜਾਨੀ ਆ?
ਕੁਛ ਨਹੀਂ, ਮੈਂ ਇਹੀ ਸੋਚ ਰਹੀ ਸੀ ਯਾਰ, ਜੇ ਆਪਣੇ ਘਰ ਦੇ ਨਾ ਮਿਲਦੇ ਤਾਂ ਫਿਰ ਇਹਦਾ ਮਤਲਬ ਆਪਣਾ ਵਿਆਹ ਨਹੀਂ ਸੀ ਹੋਣਾ।
ਸਵਾਲ ਤਾਂ ਵੈਸੇ ਬੜਾ ਘਟੀਆ ਜਿਹਾ ਵਾ, ਬਟ I think ਨਹੀਂ ਸੀ ਹੋਣਾ।
ਫਿਰ ਤੁਸੀਂ ਕਿਸੇ ਹੋਰ ਨਾਲ ਵਿਆਹ ਕਰਾ ਲੈਣਾ ਸੀ?
ਮਤਲਬ ਤੂੰ ਨਹੀਂ ਸੀ ਕਰਾਉਣਾ?
ਤੇ ਮੈਂ ਤੁਹਾਡੀ ਵੇਟ ਕਰਨੀ ਸੀ, ਮੈਂ ਤੁਹਾਨੂੰ ਲੱਭ ਲੈਣਾ ਸੀ।
ਨਹੀਂ, ਟੈਕਨੀਕਲੀ ਸਪੀਕਿੰਗ ਜੇ ਆਪਣੇ ਘਰ ਦੇ ਹੀ ਨਾ ਮਿਲੇ ਹੁੰਦੇ ਤਾਂ ਤੈਨੂੰ ਪਤਾ ਹੀ ਨਹੀਂ ਸੀ ਹੋਣਾ ਵੀ ਮੈਂ
ਤੇ ਮੈਂ ਲੱਭ ਹੀ ਲੈਣਾ ਸੀ ਤੁਹਾਨੂੰ। ਹਾਂ।
ਲਾਈਕ ਕਿਵੇਂ?
ਮੈਂ ਲੱਭ ਲੈਣਾ ਸੀ ਬਸ। ਮਤਲਬ ਤੁਸੀਂ ਕਿਸੇ ਹੋਰ ਨਾਲ ਵਿਆਹ ਕਰਾ ਲੈਣਾ ਸੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ।
ਨਹੀਂ, ਮੁੱਦੇ ਤੇ ਆਓ, ਮੁੱਦੇ ਤੇ। ਤੁਸੀਂ ਕਿਸੇ ਹੋਰ ਨਾਲ ਵਿਆਹ ਕਰਾ ਲੈਣਾ ਸੀ?
ਨਹੀਂ, ਮੈਂ ਇਹ ਕਿਹਾ,
ਤੁਸੀਂ ਕਿਸੇ ਹੋਰ ਨਾਲ ਵਿਆਹ ਕਰਾ ਲੈਣਾ ਸੀ?
ਮੈਂ ਇਹ ਕਿਹਾ।
ਤੁਹਾਡਾ ਮਤਲਬ ਹੀ ਇਹ ਹੈ ਕਹਿਣ ਦਾ? ਹਾਂ ਜਾਂ ਨਾ?
ਮਤਲਬ ਤਾਂ ਤੇਰਾ ਵੀ ਨਹੀਂ ਬਣਦਾ ਹੈ ਕਿ ਜੇ ਘਟੀਆ ਸਵਾਲ ਪੁੱਛਣ ਦਾ।
ਹਾਂ ਜਾਂ ਨਾ? ਤੁਸੀਂ ਵਿਆਹ ਕਰਾ ਲੈਣਾ ਸੀ ਕਿਸੇ ਹੋਰ ਨਾਲ?
ਯਾਰ ਮੈਂ ਨਹੀਂ ਗੇਮ ਖੇਡਣੀ ਹੈ, ਮੈਂ ਸੌਣ ਚੱਲਿਆ ਬਸ।